ਹਾਂ ਦੋਸਤੋ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਸਾਰੇ ਹੀ ਬੂਥ ਦਿਖਾ ਰਹੇ ਹਾਂ ਕਿ ਅਮਨ ਸ਼ਾਂਤੀ ਦੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਖੇਮਕਰਨ ਨਗਰ ਪੰਚਾਇਤ ਦੀਆਂ ਜੋ ਇਲੈਕਸ਼ਨ ਆ, ਇਸ ਵਾਰ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜੇ ਬੜੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਆ, ਜਿਹਦੇ ਨਾਲ ਕਿ ਇਲੈਕਸ਼ਨ ਜਿਹੜੀ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਪੈ ਰਹੀ ਹੈ। ਤੇ ਵੇਖੋ, ਲਾਈਨ ਦੇ ਵਿੱਚ ਲੱਗ ਕੇ ਆਪਣਾ ਆਧਾਰ ਕਾਰਡ ਜਿਹੜਾ ਇਹਨਾਂ ਦੇ ਸਾਰਿਆਂ ਦੇ ਕੋਲ ਆ, ਜਿਹੜਾ ਕਿ ਪ੍ਰੂਫ ਜੇ ਇੱਥੇ ਦਿਖਾਉਣਾ ਵੀ ਪਵੇ ਤੇ ਆਧਾਰ ਕਾਰਡ ਜਿਹੜਾ ਪ੍ਰੂਫ ਆ, ਉਹ ਦਿਖਾਇਆ ਜਾਵੇਗਾ। ਸੋ ਬਿਲਕੁਲ ਜਿਹੜਾ ਪੰਜ ਬੂਥ ਬਣੇ ਆ, ਜਿਹੜੇ ਖੇਮਕਰਨ ਦੇ ਵਿੱਚ ਪੰਜ ਹੀ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਆ ਖੇਮਕਰਨ ਦੇ ਵਿੱਚ, ਤੇ ਬੜੇ ਹੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਇਸ ਵਾਰ ਇਲੈਕਸ਼ਨ ਜਿਹੜੀ ਆ ਨਗਰ ਪੰਚਾਇਤ ਦੀ ਹੋ ਰਹੀ ਹੈ। ਦੋਸਤੋ, ਖੇਮਕਰਨ ਦੇ ਵਿੱਚ ਜਿਹੜਾ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਨੇ ਅੱਜ 21 ਤਰੀਕ ਨੂੰ, ਤੇ ਸਾਡੇ ਨਾਲ ਜਿਹੜਾ ਬਿਜਲੀ ਵਿਭਾਗ ਦੇ ਐਸਡੀਓ ਸਾਹਿਬ ਵੀ ਮੌਜੂਦ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਰਿਸ਼ਪਾਲ ਸਿੰਘ, ਐਸਡੀਓ ਬਿਜਲੀ ਬੋਰਡ ਖੇਮਕਰਨ। ਸਾਨੂੰ ਜਿਹੜਾ ਵਾ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਔਰ ਸਾਡੇ ਐਸਈ ਸਾਹਿਬ ਤਰਨਤਾਰਨ ਸਰਦਾਰ ਮੋਹਤਮ ਸਿੰਘ ਵੱਲੋਂ ਔਰ ਸਾਡੇ ਐਕਸੀਅਨ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਕਿ ਤੁਸਾਂ ਜਿਹੜਾ ਵਾ ਬਿਜਲੀ ਦੀ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਆ ਕੰਪਲੇਂਟ ਇੱਥੇ ਨਹੀਂ ਆਉਣ ਦੇਣੀ। ਉਹਦੇ ਸਬੰਧ ਦੇ ਵਿੱਚ ਅਸੀਂ ਆਪਦੇ ਸਟਾਫ ਦੀਆਂ ਸਾਰੀਆਂ ਡਿਊਟੀਆਂ ਲਾਈਆਂ ਨੇ ਔਰ ਬੂਥ ਵਾਈਜ਼ ਮੈਂ ਆਪ ਜਾ ਕੇ ਸਾਰੇ ਬੂਥ ਚੈੱਕ ਕਰ ਰਿਹਾ ਵੀ ਕਿਸੇ ਵੀ ਕਿਸਮ ਦੀ ਜਿਹੜੀ ਆ ਬਿਜਲੀ ਦੀ ਵਿੱਚ ਜਿਹੜੀ ਆ ਉਹ ਕੋਈ ਮੁਸ਼ਕਲ ਪੇਸ਼ ਨਾ ਆਵੇ।
ਤੇ ਐਸਡੀਓ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਇਲੈਕਸ਼ਨਾਂ ਤੇ ਬਹੁਤ ਵੇਖੀਆਂ, ਪਰ ਇਸ ਵਾਰ ਦੀ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਪ੍ਰਬੰਧ ਕੀਤੇ ਆ ਜਾਂ ਮਤਲਬ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਆ, ਉਹ ਕਿਸ ਤਰ੍ਹਾਂ ਦੇ ਤੁਹਾਨੂੰ ਲੱਗ ਰਹੇ?
ਬਹੁਤ ਵਧੀਆ ਵਾ। ਐਤਕੀਂ ਜਿਹੜਾ ਵਾ ਕੋਈ ਇਹੋ ਜਿਹੀ ਗੁੰਡਾਗਰਦੀ ਵਾਲੀ ਗੱਲ ਮੈਨੂੰ ਕੋਈ ਨਹੀਂ ਲੱਗਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਬੜਾ ਮਤਲਬ ਜਿਹੜਾ ਸੁਚੇਤ ਆ, ਬਹੁਤ ਨਾਕੇ ਲਾਏ ਆ ਔਰ ਕੋਈ ਵੀ ਜਿਹੜਾ ਵਾ ਕੋਈ ਬੈਡ ਐਲੀਮੈਂਟ ਜਿਹੜਾ ਵਾ ਉਹ ਸਾਨੂੰ ਕੋਈ ਕਿਤੇ ਨਜ਼ਰ ਨਹੀਂ ਆਉਣ ਡਿਆ। ਬਹੁਤ ਸ਼ਾਂਤੀਪੂਰਨ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਔਰ ਮੈਂ ਇਸ ਗੱਲ ਦਾ ਸਰਕਾਰ ਦੀ ਜਿਹੜੀ ਸ਼ਲਾਘਾ ਕਰਦਾ ਵੀ ਜਿਹੜਾ ਵਾ ਨਿਰਵਿਘਨ ਔਰ ਕਿਸੇ ਵੀ ਪੱਖਪਾਤ ਤੋਂ ਬਗੈਰ ਜਿਹੜੀ ਆ ਉਹ ਇਲੈਕਸ਼ਨ ਹੋ ਰਹੀ ਆ। ਬਹੁਤ ਵਧੀਆ ਜੀ।